ਪੰਜਾਬ ਵਿੱਚ ਆਏ ਦਿਨ ਹੀ ਸੜਕੀ ਹਾਦਸੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਅਜਿਹਾ ਹੀ ਭਿਆਨਕ ਸੜਕੀ ਹਾਦਸੇ ਦਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਤੋਂ, ਜਿੱਥੇ ਕਿ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਊਨਾ ਬਾਈਪਾਸ ਤੇ ਇੱਕ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਇੱਕ ਆਟੋ ਨੂੰ ਟੱਕਰ ਮਾਰੀ ਗਈ ਹੈ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਪਰ ਇੱਕ ਆਟੋ ਮੂਧਾ ਹੋਇਆ ਪਿਆ ਤੇ ਤੇ ਇਸ ਹਾਦਸੇ ਦੇ ਚਲਦਿਆਂ ਲੋਕ ਇਕੱਠੇ ਹੋ ਗਏ ਨੇ ਤੇ ਉੱਥੇ ਹੀ ਦੂਜੇ ਪਾਸੇ ਤੁਹਾਨੂੰ ਇੱਕ ਸਫੇਦ ਰੰਗ ਦੀ ਗੱਡੀ ਵੀ ਨਜ਼ਰ ਆ ਰਹੀ ਹੋਵੇਗੀ, ਜੋ ਕਿ ਦਰਖਤ ਦੇ ਵਿੱਚ ਵੱਜੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਇਸੇ ਹੀ ਤੇਜ਼ ਰਫ਼ਤਾਰ ਕਾਰ ਦਾ ਕਹਿਰ ਇਸ ਆਟੋ ਦੇ ਉੱਪਰ ਵਰਪਿਆ ਤੇ ਜਿਸ ਦੇ ਚਲਦਿਆਂ ਸਵਾਰੀਆਂ ਜੋ ਕਿ ਇਸ ਆਟੋ ਦੇ ਵਿੱਚ ਸਵਾਰ ਸਨ, ਉਹ ਇਸ ਹਾਦਸੇ ਦਾ ਸ਼ਿਕਾਰ ਹੋਈਆਂ ਨੇ ਤੇ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਨੁਕਸਾਨੀ ਹੋਈ ਇਹ ਸਫੇਦ ਰੰਗ ਦੀ ਗੱਡੀ ਦਰਅਸਲ ਇਸ ਤੋਂ ਬਾਅਦ ਦਰਖਤ ਦੇ ਵਿੱਚ ਜਾ ਵੱਜਦੀ ਹੈ ਤੇ ਚਕਨਾਚੂਰ ਹੋ ਜਾਂਦੀ ਹੈ। ਤੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਗੱਡੀ ਦੀ ਕਿੰਨੀ ਰਫ਼ਤਾਰ ਤੇਜ਼ ਹੋਵੇਗੀ, ਜਿਸ ਦੇ ਚੱਲਦਿਆਂ ਇਸ ਦੀ ਇਹ ਹਾਲਤ ਹੋ ਗਈ ਹੈ।
ਇੱਥੇ ਮੈਂ- ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ ਐਕਸੀਡੈਂਟ ਬਾਰੇ। ਅਸੀਂ ਇੱਥੇ ਆਏ ਹਾਂ ਤੇ ਸਾਡੇ ਆਉਣ ਤੋਂ ਜਿਹੜਾ ਪਹਿਲਾਂ ਇਹਨਾਂ ਨੇ ਬੰਦਾ ਜਿਹੜਾ ਨਾ ਉਹ ਮਤਲਬ ਹਸਪੀਟਲ ਲੈ ਗਏ ਨੇ। ਹਾਂਜੀ।
ਤੇ ਕੀ ਉੱਥੇ ਡੈਥ ਹੋਈ ਹੈ?
ਹੁਣ ਨਹੀਂ ਪਤਾ ਉਹਦੇ ਬਾਰੇ, ਹੁਣ ਜੋ ਉਹ ਗਏ ਨੇ ਨਾ ਕਿ ਲੈ ਕੇ ਬੰਦੇ ਨੂੰ ਗਏ ਨੇ।
ਪਤਾ ਲੱਗਾ ਗੱਡੀ ਕਿੱਥੇ ਦੀ ਹੈ ਜੀ?
ਗੱਡੀ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸੇ ਨੂੰ ਮਿਲ ਨਹੀਂ ਸਕੇ। ਬੰਦੇ ਆਏ ਸੀ ਨਾਲ, ਮਾਲਕ ਜਿਹੜੇ ਆ ਗੱਡੀ ਦੇ, ਉਹ ਵੀ ਨਾਲ ਹੀ ਭੇਜੇ ਆ ਬਾਅਦ ਦੇ ਵਿੱਚ।
Jagbani ਟੀਵੀ ਦੇ ਲਈ ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।